ਭਗਵੰਤ ਮਾਨ ਮੰਨੇ ਚਾਹੇ ਨਾ ਮੰਨੇ, ਪਰ ਪੰਜਾਬ ਵਾਲੇ ਦਿੱਲੀ ਵਾਲਿਆਂ ਤੋਂ ਇਹਦਾ ਬਦਲਾ ਜ਼ਰੂਰ ਲੈਣਗੇ। ਭਗਵੰਤ ਮਾਨ ਨੇ ਪੰਜਾਬ ਦਾ ਕੱਖ ਨਹੀਂ ਕੀਤਾ, ਪਰ ਉਹਨੂੰ ਹੁਣ ਕਰਨਾ ਪੈਣਾ ਹੈ। ਉਹਨੇ ਵੀ ਦੇਖ ਲਿਆ ਸਾਰੇ ਰੱਥ, ਉਹਨੇ ਦੇਖ ਲਿਆ ਵੀ ਹਾਈ ਕਮਾਂਡ ਮੈਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੀ ਹੈ, ਕਿਵੇਂ ਮੇਰੀ ਬੇਇੱਜ਼ਤੀ ਕੀਤੀ ਹੈ। ਭਗਵੰਤ ਮਾਨ ਨੂੰ ਪਹਿਲਾਂ ਤੁਸੀਂ ਦਿੱਲੀਓਂ ਬੇਇੱਜ਼ਤ ਕਰਕੇ ਤੋਰਿਆ, ਫਿਰ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਤੁਸੀਂ ਉਹਨੂੰ ਅੱਗੇ ਨਹੀਂ ਲੱਗਣ ਦਿੱਤਾ। ਉਹ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਹਸਪਤਾਲ 'ਚ ਤੁਸੀਂ ਵਾੜਤਾ। ਜੇ ਭਗਵੰਤ ਮਾਨ ਨੂੰ ਧੱਕੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਕੇਜਰੀਵਾਲ ਜੀ, ਜਿਹੜਾ ਤੇਰਾ ਚੀਕਾਂ ਕਢਾਉਂਦਾ ਰਿਹਾ ਨਾ ਹੁਣ ਤੱਕ, ਅਮਿਤ ਸ਼ਾਹ ਵੀ ਤੇਰੇ ਤੇ ਨਿਗਾਹ ਰੱਖ ਰਿਹਾ ਹੈ। ਭਗਵੰਤ ਮਾਨ ਦੀ ਹਵਾ ਕੰਨੀ ਝਾਕ ਨਹੀਂ ਸਕਦੇ ਤੁਸੀਂ, ਨਾ ਤੁਸੀਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹ ਸਕਦੇ ਹੋ। ਅਸੀਂ dard e - qaum channel ਵੱਲੋਂ ਇਹ ਦਾਅਵਾ ਕਰਦੇ ਹਾਂ ਕਿ ਤੁਹਾਡੇ 'ਚ ਇੰਨੀ ਜੁਰਤ ਨਹੀਂ। ਤੁਸੀਂ ਵਿਧਾਇਕ ਪਾੜੇ, ਤੁਸੀਂ ਮੰਤਰੀ ਪਾੜੇ, ਤੁਸੀਂ ਉਹਨਾਂ ਨੂੰ ਆਪਣੇ ਕਬਜ਼ੇ ਰੱਖਿਆ, ਪਰ ਇਸ ਦੇ ਬਾਵਜੂਦ ਵੀ ਤੁਸੀਂ ਭਗਵੰਤ ਮਾਨ ਨੂੰ ਲਾਹ ਲਿਆ, ਲਾਹਤਾ ਗੱਦੀ ਤੋਂ। ਗਿਆ ਸੀ ਤੇਰਾ ਪਾਠਕ ਜਿਹਾ ਉੱਥੇ ਹਸਪਤਾਲ 'ਚ ਲਿਆਂਦਾ ਅਸਤੀਫਾ। ਜਦੋਂ ਜੱਟ ਨੇ ਕੱਢੀਆਂ ਨਾ ਅੱਖਾਂ, ਪੌੜੀਆਂ ਤੋੜਦਾ ਮੈਂ ਵੇਖਿਆ। ਦੇਸ਼ ਤੇ ਦੁਨੀਆ ਵਿੱਚ ਵਸਦੇ dard e - qaum channel ਦੇ ਪੰਜਾਬੀ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਜਿਸ ਦਿਨ ਤੋਂ aamaadmiparty ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤਿਹਾੜ ਦੀ ਜੇਲ੍ਹ ਚੋਂ ਜ਼ਮਾਨਤ ਤੇ ਆਏ ਨੇ, ਉਸ ਦਿਨ ਤੋਂ ਇਸ ਨੇ ਪੰਜਾਬ ਸਰਕਾਰ, ਪੰਜਾਬ ਦਾ ਸੋਸ਼ਲ ਮੀਡੀਆ ਐਸਾ ਭੰਬਲ ਭੂਸੇ 'ਚ ਪਾਇਆ ਹੈ ਕਿ 5-5 ਮਿੰਟ ਬਾਅਦ ਪੰਜਾਬ ਦਾ ਸੀਐਮ ਬਦਲ ਜਾਂਦਾ ਹੈ, ਪੰਜਾਬ ਦੀ ਸਰਕਾਰ ਨਵੀਂ ਬਣ ਜਾਂਦੀ ਹੈ, ਨਵਾਂ ਮੰਤਰੀ ਮੰਡਲ ਬਣ ਜਾਂਦਾ ਹੈ। ਪੁੱਛਣਗੇ ਜੀ ਤੁਸੀਂ ਅਚਕਨ ਸਮਾ ਲਈ ਕਿ ਨਾ, ਐਂ ਕਰ ਲਈ। ਇਹ ਸਾਰਾ ਜਿਹੜਾ ਹੈਗਾ ਭੰਬਲ ਭੂਸਾ ਇਹ ਅਰਵਿੰਦ ਕੇਜਰੀਵਾਲ ਨੇ ਇਸ ਕਰਕੇ ਪਾਇਆ ਕਿ ਦਿੱਲੀ ਵਾਲਿਆਂ ਨੇ ਤਾਂ ਇਹਨੂੰ ਵਿਹਲਾ ਕਰਤਾ, ਨਾ ਤਾਂ ਇਹ ਮੁੱਖ ਮੰਤਰੀ ਦਾ ਸਕੱਤਰੇਤ ਹੈ ਜਿਹੜਾ ਇਹਦਾ ਉੱਥੇ ਜਾ ਸਕਦਾ ਹੈ, ਨਾ ਇਹ ਕਿਸੇ ਫਾਈਲ ਤੇ ਦਸਤਖਤ ਕਰ ਸਕਦਾ ਹੈ, ਨਾ ਇਹ ਮੰਤਰੀ ਮੰਡਲ ਦੀ ਮੀਟਿੰਗ ਬੁਲਾ ਸਕਦਾ ਹੈ, ਤੇ ਹੱਥ ਪੱਲੇ ਦੇ ਕੱਖ ਨਹੀਂ। ਇਸ ਕਰਕੇ ਉਧਰੋਂ ਤਾਂ ਵਿਹਲਾ ਹੋ ਕੇ ਉਹ ਵਿਚਾਰੀ ਆਤਿਸ਼ੀ ਨੂੰ ਬਣਾਤਾ ਉੱਥੋਂ ਦਾ ਮੁੱਖ ਮੰਤਰੀ, ਤੇ ਆਪ ਇੱਧਰ ਪੰਜਾਬ ਜਾ ਕੇ ਇਹਨੇ ਸਿਹਤ ਦਾ ਤੱਕਲਾ ਗੱਡਤਾ। ਸਾਰੇ 90-92 ਜਿਹੜੇ ਇਹਨਾਂ ਦੇ ਵਿਧਾਇਕ ਨੇ ਪਾਟੋ ਝੀੜ ਕਰਤੇ, ਕੋਈ ਭਗਵੰਤ ਮਾਨ ਦੇ ਨਾਲ ਜੋੜਤਾ, ਕੋਈ ਭਗਵੰਤ ਮਾਨ ਨਾਲੋਂ ਤੋੜ ਲਿਆ। ਇਹ ਸਾਰੀ ਖੇਡ ਇਹ ਕਿਉਂ ਕਰ ਰਿਹਾ ਹੈ? ਮੈਂ ਅੱਜ ਇਸੇ ਵਿਸ਼ੇ ਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗਾ। ਦੋਸਤੋ, ਅਰਵਿੰਦ ਕੇਜਰੀਵਾਲ 15 september ਨੂੰ ਜੇਲ੍ਹ ਤੋਂ ਬਾਹਰ ਆ ਗਿਆ ਸੀ। ਪਹਿਲੀ ਸਟੇਜ ਤੇ ਹੀ ਇਹਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹ ਬੇਸ਼ੱਕੀ ਕੀਤੀ ਸੀ ਜਿਹੜੀ ਕਿ ਕੋਈ ਆਪਣੇ ਦੁਸ਼ਮਣ ਨਾਲ ਵੀ ਨਹੀਂ ਕਰਦਾ। ਭਗਵੰਤ ਮਾਨ ਉਹ ਤੋਂ ਬੁੱਕਾ ਲਿਆ ਜਾਂ ਨਾ ਲਿਆ, ਇਹ ਤਾਂ ਕਿਸੇ ਦੇ ਵੀਡੀਓ 'ਚ ਦਿਖਿਆ ਨਹੀਂ, ਪਰ ਭਗਵੰਤ ਮਾਨ ਜਦੋਂ ਸਟੇਜ ਤੇ ਬੈਠੇ ਸੀ, ਕੇਜਰੀਵਾਲ ਦੀ ਪਾਰਟੀ ਦੇ ਕਿਸੇ ਵੀ ਬੁਲਾਰੇ ਨੇ ਭਗਵੰਤ ਮਾਨ ਦਾ ਨਾਂ ਤੱਕ ਨਹੀਂ ਲਿਆ ਤੇ ਭਗਵੰਤ ਮਾਨ ਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਉੱਥੇ। ਇਹ ਭਗਵੰਤ ਮਾਨ ਦੀ ਬੇਇੱਜ਼ਤੀ ਨਹੀਂ, ਇਹ ਸਮੁੱਚੇ ਪੰਜਾਬੀਆਂ ਦੀ ਬੇਇੱਜ਼ਤੀ ਹੈ ਜਿਨ੍ਹਾਂ ਨੇ 92 ਐਮਐਲਏ ਇਹਨਾਂ ਦੇ ਜਿਤਾਏ। ਇਹ ਸਾਰੇ ਪੰਜਾਬੀਆਂ ਦੀ ਬੇਇੱਜ਼ਤੀ ਹੈ। ਭਗਵੰਤ ਮਾਨ ਮੰਨੇ ਚਾਹੇ ਨਾ ਮੰਨੇ, ਪਰ ਪੰਜਾਬ ਵਾਲੇ ਦਿੱਲੀ ਵਾਲਿਆਂ ਤੋਂ ਇਹਦਾ ਬਦਲਾ ਜ਼ਰੂਰ ਲੈਣਗੇ। ਦਿੱਲੀ ਵਾਲਿਓ, ਪਹਿਲਾਂ ਵੀ ਤੁਸੀਂ ਆਏ ਸੀ ਚੜ੍ਹ ਕੇ, ਪਹਿਲਾਂ ਵੀ ਤੁਸੀਂ ਸਾਡੇ ਪੰਜਾਬ ਨਾਲ ਜੋ ਬੇਇਨਸਾਫੀ ਕਰਕੇ ਗਏ ਹੋ, ਉਹਨੂੰ ਅਸੀਂ ਭੁੱਲੇ ਨਹੀਂ। ਤੁਸੀਂ ਰਾਘਵ ਚੱਢੇ ਨੂੰ ਲਿਆ ਕੇ ਇੱਥੇ ਬਹਾਇਆ, ਅਸੀਂ ਨਹੀਂ, ਸਾਨੂੰ ਤਾਂ ਕੀ ਤਕਲੀਫ ਹੈ, ਤੁਹਾਡੇ aamaadmiparty ਦੇ ਵਿਧਾਇਕ ਹੀ ਚੀਕਾਂ ਮਾਰਦੇ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਵਿਧਾਨ ਸਭਾ 'ਚ ਬੋਲਿਆ ਕਿ ਰਾਘਵ ਚੱਢਾ ਨੇ ਉੱਥੇ ਇਹੋ ਜਿਹੇ ਅਫਸਰ ਲਾਏ ਨੇ ਜਿਹੜੇ ਕਿ ਨਸ਼ਾ ਵਿਕਾਉਂਦੇ ਆ। ਇਹ ਮੈਂ ਨਹੀਂ ਕਹਿੰਦਾ, ਵਿਧਾਨ ਸਭਾ ਦੀ ਕਾਰਵਾਈ ਹੈ। ਕੇਜਰੀਵਾਲ ਜੀ, ਤੁਸੀਂ 7 ਰਾਜ ਸਭਾ ਦੇ ਮੈਂਬਰ ਜਿਹੜੇ ਕਿ ਸਾਡੇ 92 ਵਿਧਾਇਕਾਂ ਨੇ ਚੁਣਨੇ ਸੀ, ਉਹ ਤੁਸੀਂ ਪੰਜਾਬ ਚੋਂ ਨਹੀਂ, ਪੰਜਾਬ ਦੀ ਮਨਮਰਜ਼ੀ ਦੇ ਨਹੀਂ, ਤੁਸੀਂ ਆਪਣੀ ਮਨਮਰਜ਼ੀ ਦੇ ਲੈ ਕੇ ਕੀ ਕੀਤਾ ਉਹਨਾਂ ਨੇ ਪੰਜਾਬ ਦਾ, ਕੀ ਸਮਾਰਿਆ ਉਹਨਾਂ ਨੇ ਪੰਜਾਬ ਦਾ? ਤੁਹਾਡੇ ਆਪਦੇ ਆਖੇ ਨਹੀਂ ਲੱਗੇ। ਸੰਤ ਬਲਬੀਰ ਸਿੰਘ ਸੀਚੇਵਾਲ ਤੁਹਾਡੇ ਕਹਿਣੇ ਲੱਗਿਆ ਨਹੀਂ। ਹਰਭਜਨ ਸਿੰਘ ਕ੍ਰਿਕਟਰ ਤੁਹਾਡੇ ਕਹਿਣੇ ਲੱਗਿਆ ਨਹੀਂ। ਫਿਰ ਕਿਉਂ ਪੰਗਾ ਲਿਆ ਸੀ? ਕਿਉਂ ਤੁਸੀਂ ਨੰਬਰ ਬਣਾਉਂਦੇ ਫਿਰਦੇ ਹੋ? ਸਾਡੇ ਹੋਰ ਕਿਸੇ ਤੁਹਾਡੀ ਪਾਰਟੀ ਦੇ aamaadmiparty ਨੂੰ ਹੋਰ ਮੌਕਾ ਮਿਲਦਾ ਤਾਂ ਉਹ ਪੰਜਾਬ ਦੀਆਂ ਘੱਟੋ ਘੱਟ ਮੰਗਾਂ ਤਾਂ ਰੱਖਦਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਵਿਸ਼ੇ ਤੇ। ਤੁਸੀਂ ਦਖਲਅੰਦਾਜ਼ੀ ਕਰੋ, ਤੁਹਾਡਾ ਨਿੱਕੀ ਜਿਹੀ ਦਿੱਲੀ ਤਾਂ ਸਮਝਦੀ ਨਹੀਂ, ਚਿੜੀ ਦੇ ਪਾਂਚੇ ਜਿੰਨੀ। ਤੁਸੀਂ ਸਾਡੇ ਪੰਜਾਬ ਸਟੇਟ ਨਾਲ ਆ ਕੇ ਇੱਥੇ ਤੁਸੀਂ ਕਹਿੰਦੇ ਵੀ ਅਸੀਂ ਰਾਜ ਭਾਗ ਸੰਭਾਲ ਲਾਂਗੇ। ਹੋ ਇਹ ਠੀਕ ਹੈ ਕਿ ਤੁਸੀਂ aamaadmiparty ਦੀ ਕੌਮੀ ਕਨਵੀਨਰ ਹੋ, ਤੁਸੀਂ aamaadmiparty ਦੀ ਹਾਈ ਕਮਾਂਡ ਹੋ, ਪਰ ਹਾਈ ਕਮਾਂਡ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਾਡੇ 92 ਵਿਧਾਇਕਾਂ, ਸਾਡੇ ਮੰਤਰੀਆਂ ਤੇ ਸਾਡੇ ਮੁੱਖ ਮੰਤਰੀ ਦੀ ਇਸ ਤਰ੍ਹਾਂ ਲਾਹ ਪਾ ਕਰੋ, ਇਸ ਤਰ੍ਹਾਂ ਬੇਇੱਜ਼ਤੀ ਕਰੋ। ਇਹ ਭਗਵੰਤ ਮਾਨ ਦੀ ਲਾਹ ਪਾ ਨਹੀਂ, ਇਹ ਪੰਜਾਬੀਆਂ ਦੀ ਲਾਹ ਪਾ ਹੈ। ਇਹ ਉਹਨਾਂ 92 ਭੇਡਾਂ ਦੀ ਲਾਹ ਪਾ ਹੈ ਜਿਹੜੇ ਨਹੀਂ ਬੋਲੀਆਂ, ਨਹੀਂ ਕੁਛ ਕਿਹਾ, ਜਿਹੜੀਆਂ ਤੁਹਾਡੇ ਥੱਲੇ ਲੱਗ ਕੇ। ਜਦੋਂ ਭਗਵੰਤ ਮਾਨ ਦਿੱਲੀ ਦੇ ਅਪੋਲੋ ਹਸਪਤਾਲ 'ਚ ਦਾਖਲ ਹੋ ਗਿਆ ਸੀ, ਕੋਈ ਐਮਐਲਏ ਪੰਜਾਬ ਦਾ, ਕੋਈ ਮੰਤਰੀ ਉਹਦਾ ਪਤਾ ਲੈਣ ਕਿਉਂ ਨਹੀਂ ਜਾਣ ਦਿੱਤਾ? ਕਿਉਂਕਿ ਤੁਸੀਂ ਸੰਦੀਪ ਪਾਠਕ ਨੂੰ ਇਹ ਕਹਿਤਾ ਸੀ ਕਿ ਸਰਕਾਰ ਅਸੀਂ ਬਣਾਉਣੀ ਆ ਆਪਦੀ ਮਰਜ਼ੀ ਨਾਲ ਤੇ ਭਗਵੰਤ ਮਾਨ ਨੂੰ ਲਾਹ ਦਿਆਂਗੇ। ਭਗਵੰਤ ਮਾਨ ਫੇਰ ਬਿਮਾਰ ਹੋ ਗਿਆ ਆ ਕੇ, ਹੁਣ ਫੋਰਟਿਸ ਹਸਪੀਟਲ 'ਚ ਹੈ। 3 ਦਿਨ ਉਹਦਾ ਪਤਾ ਲੈਣ ਕੋਈ ਨਹੀਂ ਗਿਆ। ਉਹ ਤੇਰੇ ਛਿੱਕ ਮਾਰੀ ਤੋਂ ਤਾਂ ਕੇਜਰੀਵਾਲ ਇਹ ਜਹਾਜ਼ ਲੈ ਕੇ ਉੱਥੇ ਪਹੁੰਚਦਾ ਸੀ ਤੇਰਾ ਪਤਾ ਲੈਣ, ਤੇ ਤੂੰ ਦਿੱਲੀ 'ਚ ਇਹਦਾ ਪਤਾ ਨਹੀਂ ਲਿਆ। ਨੈਤਿਕਤਾ ਹੈ ਪੱਲੇ ਤੁਹਾਡੇ? ਨੈਤਿਕਤਾ ਕੀ ਹੋਣੀ ਸੀ? ਤੁਸੀਂ ਤਾਂ ਅੰਨਾ ਹਜ਼ਾਰੇ ਦੇ ਅਕਿਰਤ ਘਣ ਹੋ, ਜਿਹਦੇ ਸਿਰ ਤੇ ਤੁਹਾਨੂੰ ਆਹ ਪਾਵਰ ਮਿਲੀ ਹੋਈ ਹੈ, ਤੁਸੀਂ ਉਹਦੇ ਨਾਲ ਗਦਾਰੀ ਕੀਤੀ ਹੈ। ਜੇ ਕਿਤੇ ਮੈਂ ਅਕਿਰਤ ਘਣ ਦੀ ਭਾਈ ਗੁਰਦਾਸ ਦੇ ਮੁਤਾਬਕ ਵਿਆਖਿਆ ਕਰਦਾ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਤੁਸੀਂ ਸਾਡੇ ਪੰਜਾਬ 'ਚ ਦਖਲ ਅੰਦਾਜ਼ੀ ਬੰਦ ਕਰ ਦਿਓ। ਤੁਸੀਂ ਐਮਐਲਏ ਪਾੜੇ ਸਾਡੇ, ਵਿਧਾਇਕ ਪਾੜੇ ਸਾਡੇ, ਸਾਡੇ ਮੁੱਖ ਮੰਤਰੀ ਦਾ ਪਤਾ ਨਹੀਂ ਲੈ ਕੇ ਆਉਣ ਦਿੱਤਾ ਉਹਨਾਂ ਨੂੰ ਕਦੇ ਤੁਸੀਂ। ਅਸੀਂ ਇਹ ਨਹੀਂ ਕਹਿੰਦੇ ਸਾਡੇ 92 ਦੇ 92 ਚੰਗੇ ਨੇ, ਮਾੜੇ ਨੇ, ਉਹਨਾਂ ਚੋਂ ਮੰਤਰੀ ਬਣਨ, ਉਹਨਾਂ ਚੋਂ ਚੇਅਰਮੈਨ, ਕੋਈ ਕੁਛ ਕਰੇ, ਚਾਹੇ ਕੁਲਤਾਰ ਸਿੰਘ ਜੀ ਸੰਧਵਾਂ ਜੋ ਸਾਡੇ ਸਪੀਕਰ ਸਾਹਿਬ ਨੇ, ਉਹਨਾਂ ਨੂੰ ਮੁੱਖ ਮੰਤਰੀ ਬਣਨ। ਪ੍ਰੋਫੈਸਰ ਬਲਜਿੰਦਰ ਕੌਰ ਬੜੀ ਕਾਬਲ ਹੈ, ਉਹ ਮੁੱਖ ਮੰਤਰੀ ਬਣੇ, ਡਿਪਟੀ ਮੁੱਖ ਮੰਤਰੀ ਬਣੇ। ਸਪੀਕਰ ਦਾ ਅਹੁਦਾ ਉਹਨੇ ਪਹਿਲਾਂ ਠੁਕਰਾਤਾ ਸੀ, ਨਹੀਂ ਸੀ ਲਿਆ, ਉਹਨੂੰ ਤੁਸੀਂ ਇਗਨੋਰ ਕੀਤਾ ਹੋਇਆ। ਅਮਨ ਅਰੋੜਾ ਜੀ ਨੇ, ਹੋਰ ਕਿੰਨੇ ਹੋਏ, ਕੁੰਵਰ ਵਿਜੇ ਪ੍ਰਤਾਪ ਸਿੰਘ, ਇਹਨਾਂ ਬੰਦਿਆਂ ਨੂੰ ਤੁਸੀਂ ਇਗਨੋਰ ਕਰੀ ਬੈਠੇ ਹੋ। ਨਵੇਂ ਆਇਆਂ ਨੂੰ ਤੁਸੀਂ ਮੰਤਰੀ ਬਣਾਤਾ, ਉਹਨਾਂ ਨੂੰ ਐ ਨਹੀਂ ਪਤਾ ਵੀ ਮੰਤਰੀ ਦਾ ਕੰਮ ਕੀ ਹੁੰਦਾ ਹੈ। ਕਈ ਤਾਂ ਤੁਹਾਡੇ ਐਮਐਲਏ ਨੂੰ ਵੀ ਇਹ ਨਹੀਂ ਪਤਾ, ਪਰ ਇਹ ਲੋਕਾਂ ਨੇ ਇਸ ਕਰਕੇ ਜਿਤਾਏ ਨੇ ਕਿ ਕੋਈ ਪੰਜਾਬ ਦਾ ਭਲਾ ਕਰੋ। ਤੁਸੀਂ ਭਲਾ ਕੀ ਕਰਨਾ ਸੀ? ਤੁਸੀਂ ਭਲਾ, ਅਸੀਂ ਇਹ ਨਹੀਂ ਕਹਿੰਦੇ ਕਿ ਭਗਵੰਤ ਮਾਨ ਨੇ ਪੰਜਾਬ ਦਾ ਬਹੁਤ ਕੁਝ ਸਮਾਰਤਾ। ਭਗਵੰਤ ਮਾਨ ਨੇ ਪੰਜਾਬ ਦਾ ਕੱਖ ਨਹੀਂ ਕੀਤਾ, ਪਰ ਉਹਨੂੰ ਹੁਣ ਕਰਨਾ ਪੈਣਾ ਹੈ। ਉਹਨੇ ਵੀ ਦੇਖ ਲਿਆ ਸਾਰੇ ਰੱਥ, ਉਹਨੇ ਦੇਖ ਲਿਆ ਵੀ ਹਾਈ ਕਮਾਂਡ ਮੈਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੀ ਹੈ, ਕਿਵੇਂ ਮੇਰੀ ਬੇਇੱਜ਼ਤੀ ਕੀਤੀ ਹੈ। ਭਗਵੰਤ ਮਾਨ ਨੂੰ ਪਹਿਲਾਂ ਤੁਸੀਂ ਦਿੱਲੀਓਂ ਬੇਇੱਜ਼ਤ ਕਰਕੇ ਤੋਰਿਆ, ਫਿਰ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਤੁਸੀਂ ਉਹਨੂੰ ਅੱਗੇ ਨਹੀਂ ਲੱਗਣ ਦਿੱਤਾ। ਉਹ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਹਸਪਤਾਲ 'ਚ ਤੁਸੀਂ ਵਾੜਤਾ। ਪਤਾ ਨਹੀਂ ਉਹ ਬਿਮਾਰ ਹੈ ਕਿ ਨਹੀਂ, ਹੋ ਸਕਦਾ ਤੁਸੀਂ ਉਹ ਤੇ ਉਹੀ ਸਿਕਿਉਰਿਟੀ ਲਾਤੀ ਹੋਵੇ, ਬਿਮਾਰ ਹੀ ਨਾ ਹੋਵੇ। ਕੇਜਰੀਵਾਲ ਜੀ, ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ, ਰਾਘਵ ਚੱਢਾ ਸਾਹਿਬ, ਤੈਨੂੰ ਪਹਿਲਾਂ ਬੇਇੱਜ਼ਤ ਕਰਕੇ ਪੰਜਾਬ ਵਾਲਿਆਂ ਨੇ ਭੇਜਿਆ ਕਿ ਨਾ ਭੇਜਿਆ? ਹੁਣ ਰਹਿ ਗਿਆ ਸੰਦੀਪ ਪਾਠਕ ਤੇ ਕੇਜਰੀਵਾਲ। ਅਸੀਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ, ਮਤ ਤੁਸੀਂ ਸਾਡੇ 90 92 ਜਿਹੜੇ ਵਿਧਾਇਕ ਨੇ, ਉਹਨਾਂ 'ਚ ਫੁੱਟ ਪਾਓ, ਅੱਧੋ ਅੱਧੀ ਕਰ ਦਿਓ। ਜੇ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਵੀ ਹਾਂ ਤੁਹਾਡੀ ਸਹਿਮਤੀ ਨਾਲ ਅਗਰ ਭਗਵੰਤ ਮਾਨ ਅਹੁਦਾ ਛੱਡਣਾ ਚਾਹੁੰਦਾ, ਛੱਡ ਦੇਵੇ, ਪਰ ਦਿੱਲੀ ਵਾਲਿਓ, ਤੁਸੀਂ ਦਬਾਅ ਪਾ ਕੇ ਅਹੁਦਾ ਨਹੀਂ ਛਡਾ ਸਕਦੇ। ਸਾਡੇ ਭਾਵੇਂ ਕੁਲਤਾਰ ਸੰਧਵਾਂ ਮੁੱਖ ਮੰਤਰੀ ਬਣੇ, ਬਲਜਿੰਦਰ ਕੌਰ ਬਣੇ, ਕੁੰਵਰ ਵਿਜੇ ਪ੍ਰਤਾਪ ਸਿੰਘ ਬਣਨ, ਅਮਨ ਅਰੋੜਾ ਬਣੇ, ਕੋਈ ਬਣੇ, ਪਰ ਸਾਡੇ ਪੰਜਾਬ ਦੇ ਵਿਧਾਇਕ ਉਹਨੂੰ ਚੁਣਨ, ਨਾ ਕਿ ਸੰਦੀਪ ਪਾਠਕ ਆ ਕੇ ਚੁਣੇ। ਉਹ ਕੇਜਰੀਵਾਲ ਸਾਹਿਬ ਤੇ ਨਿੱਕੀ ਦਿੱਲੀ ਤਾਂ ਸਮਝਦੇ ਹੀ ਨਹੀਂ ਹੈਗੀ। ਉਹ ਬੈਠੀ ਹੈ ਤੇਰੀ ਭੈਣ, ਤੇਰੀਆਂ ਖੜਾਵਾਂ ਲਈ ਕੁਰਸੀ ਧਰੀ ਬੈਠੀ, ਜਾ ਕੇ ਉਹਦੀਆਂ ਖੜਾਵਾਂ ਸਾਂਭ ਲੈ, ਕਰ ਲੈ ਜਿਹੜਾ ਕੁਝ ਕਰਨਾ ਹੈ। ਸਾਡੇ ਪੰਜਾਬ 'ਚ ਸੇਹ ਦਾ ਤੱਕੜਾ ਨਾ ਕੱਢ, ਪੰਜਾਬ 'ਚ ਦਖਲ ਅੰਦਾਜ਼ੀ ਬੰਦ ਕਰ ਦੇ, ਨਹੀਂ ਤਾਂ ਤੇਰੀਆਂ ਜਿਹੜੀ ਜਿਮਨੀ ਚੋਣਾਂ ਵੀ ਆ ਰਹੀਆਂ ਨੇ, ਇਹਨਾਂ ਤੋਂ ਛੱਡ, ਤੇਰੀ ਫੱਟੀ ਪੁੱਜ ਦਿਆਂਗੇ ਅਸੀਂ। ਸਾਡਾ ਭਗਵੰਤ ਮਾਨ ਕੋਈ ਮਾਸੀ ਦਾ ਪੁੱਤ ਨਹੀਂ। ਭਗਵੰਤ ਮਾਨ ਨੇ ਪੰਜਾਬ ਦਾ ਕੀਤਾ ਵੀ ਕੁਝ ਨਹੀਂ, ਬੇਸ਼ੱਕ ਨਹੀਂ ਕੀਤਾ, ਪਰ ਉਹ ਲੋਕਾਂ ਨੇ ਉਹਨੂੰ ਚੁਣਿਆ ਹੋਇਆ ਹੈ। ਤੁਸੀਂ ਇਹਨੂੰ ਲਾਹ ਨਹੀਂ ਸਕਦੇ। ਹਾਂ, ਉਹਦੀ ਮਰਜ਼ੀ ਨਾਲ ਬਦਲ ਸਕਦੇ ਹੋ। ਜੇ ਭਗਵੰਤ ਮਾਨ ਨੂੰ ਧੱਕੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ, ਕੇਜਰੀਵਾਲ ਜੀ, ਜਿਹੜਾ ਤੇਰਾ ਚੀਕਾਂ ਕਢਾਉਂਦਾ ਰਿਹਾ ਨਾ ਹੁਣ ਤੱਕ, ਅਮਿਤ ਸ਼ਾਹ ਵੀ ਤੇਰੇ ਤੇ ਨਿਗਾਹ ਰੱਖ ਰਿਹਾ ਹੈ। ਤੂੰ ਭਗਵੰਤ ਮਾਨ ਤੇ ਨਿਗਾਹ ਰੱਖ ਰਿਹਾ ਹੈ, ਅਮਿਤ ਸ਼ਾਹ ਦੀ ਸਾਰੀ ਨਿਗਾਹ ਤੇਰੇ ਤੇ ਹੈ। ਭਗਵੰਤ ਮਾਨ ਦੀ ਹਵਾ ਕੰਨੀ ਝਾਕ ਨਹੀਂ ਸਕਦੇ ਤੁਸੀਂ, ਨਾ ਤੁਸੀਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹ ਸਕਦੇ ਹੋ। ਅਸੀਂ dard e - qaum channel ਵੱਲੋਂ ਇਹ ਦਾਅਵਾ ਕਰਦੇ ਹਾਂ ਕਿ ਤੁਹਾਡੇ 'ਚ ਇੰਨੀ ਜੁਰਤ ਨਹੀਂ। ਤੁਸੀਂ ਵਿਧਾਇਕ ਪਾੜੇ, ਤੁਸੀਂ ਮੰਤਰੀ ਪਾੜੇ, ਤੁਸੀਂ ਉਹਨਾਂ ਨੂੰ ਆਪਣੇ ਕਬਜ਼ੇ ਰੱਖਿਆ, ਪਰ ਇਸ ਦੇ ਬਾਵਜੂਦ ਵੀ ਤੁਸੀਂ ਭਗਵੰਤ ਮਾਨ ਨੂੰ ਲਾਹ ਲਿਆ, ਲਾਹ ਤਾਂ ਗੱਦੀ ਤੋਂ। ਗਿਆ ਸੀ ਤੇਰਾ ਪਾਠਕ ਜਿਹਾ ਉੱਥੇ ਹਸਪਤਾਲ 'ਚ ਲਿਆਂਦਾ ਅਸਤੀਫਾ। ਜਦੋਂ ਜੱਟ ਨੇ ਕੱਢੀਆਂ ਨਾ ਅੱਖਾਂ ਪੌੜੀਆਂ ਤੋੜਦਾ, ਮੈਂ ਵੇਖਿਆ। ਸੰਭਲ ਜੋ ਦਿੱਲੀ ਵਾਲਿਓ, ਸੰਭਲ ਜੋ, ਸੰਭਲ ਜੋ ਤੁਸੀਂ। ਹਾਂ, ਜਾ ਕੇ ਆਪਦੀਆਂ ਖੜਾਵਾਂ ਜਿਹੀਆਂ ਚੱਕ, ਆਤਿਸ਼ੀ ਨੂੰ ਕਹਿ ਤੂੰ ਪਰੇ ਹਟ, ਕਰ ਉੱਥੇ ਕੀ ਕਰਨਾ। ਉਹ ਤਾਂ ਤੇਥੋਂ ਲੋਟ ਨਹੀਂ ਆਉਂਦਾ, ਉੱਥੇ ਤੈਨੂੰ ਕੋਈ ਦਸਤਖਤ ਨਹੀਂ ਕਰਨ ਦਾ, ਤੂੰ ਮੀਟਿੰਗ ਨਹੀਂ ਬੁਲਾ ਸਕਦਾ। ਹਰਿਆਣਾ ਮਾਰਤੀ ਫੜ ਹਰਿਆਣੇ 'ਚ ਜੀ ਮੈਂ ਕਿੰਗ ਮੇਕਰ, ਸੀਟ ਤਾਂ ਤੇਰੀ ਇੱਕ ਨਹੀਂ ਆਉਂਦੀ ਹਰਿਆਣੇ 'ਚ, ਇੱਕ ਵੀ ਸੀਟ ਨਹੀਂ ਜਿੱਤ ਸਕਦਾ ਅਰਵਿੰਦ ਕੇਜਰੀਵਾਲ, ਇੱਕ ਵੀ ਸੀਟ ਦਿੱਲੀ 'ਚ ਔਰ ਹਰਿਆਣੇ 'ਚ। ਹਾਂ, ਇਹ ਤੇਰਾ ਕਰ ਰਿਹਾ ਨਾ ਸੰਦੀਪ ਪਾਠਕ ਅਗਵਾਈ, ਭਗਵੰਤ ਮਾਨ ਨੂੰ ਦੇ ਅਗਵਾਈ, ਘੱਟੋ ਘੱਟ ਪੰਜ ਸੀਟਾਂ ਤਾਂ ਹਰਿਆਣੇ 'ਚੋਂ ਜਿੱਤ ਸਕਦਾ ਹੈ। ਜਿਹੜਾ ਤੂੰ ਕਿੰਗ ਮੇਕਰ ਬਣਨ ਨੂੰ ਫਿਰਦਾ ਨਾ, ਤੇਰੀ ਕਿਸੇ ਨੇ ਜਾਤ ਨਹੀਂ ਪੁੱਛਣੀ ਵੀ ਤੂੰ ਕੌਣ ਹੈ, ਕਿੱਥੋਂ ਆਇਆ ਸੀ। ਦਿੱਲੀ 'ਚ ਵੀ ਤੇਰਾ ਹੁਣ ਬਿਸਤਰਾ ਗੋਲ ਹੋਊਗਾ, ਕਿਉਂਕਿ ਤੇਰੀਆਂ ਕਰਤੂਤਾਂ ਦੇਖ ਲਈਆਂ, ਅਜੇ ਤੂੰ ਬਰੀ ਨਹੀਂ ਹੋਇਆ, ਜ਼ਮਾਨਤ ਤੇ ਆਇਆ ਹੋਇਆ। ਕਿਰਪਾ ਕਰ ਪੰਜਾਬ 'ਚੋਂ ਬਿਸਤਰਾ ਗੋਲ ਕਰ ਆਪਦਾ ਸਾਡੇ ਵਿਧਾਇਕਾਂ ਨੂੰ, ਸਾਡੇ ਮੰਤਰੀਆਂ ਨੂੰ, ਜਿਹਨੂੰ ਮਰਜ਼ੀ ਚੁਣਨ, ਸਰਕਾਰ ਚਲਾਉਣ ਦੇ। 2.5 ਸਾਲ ਪਏ ਨੇ, ਪੰਜਾਬ ਦੀ ਜਨਤਾ ਜਾਣਦੀ ਹੈ ਇਹਨਾਂ ਤੋਂ ਕਿਵੇਂ ਕੰਮ ਲੈਣਾ ਹੈ। ਅਸੀਂ ਇਹਨਾਂ ਦੇ ਨੱਕ ਨਕੇਲ ਪਾ ਲਾਂਗੇ, ਚਾਹੇ ਉਹ ਭਗਵੰਤ ਮਾਨ ਹੋਵੇ, ਚਾਹੇ ਕੋਈ ਹੋਰ ਹੋਵੇ, ਪੰਜਾਬ ਆਪੇ ਕੰਮ ਲੈ ਲੂਗਾ। ਕਿਰਪਾ ਕਰ ਤੂੰ ਆਪਦੇ ਜਿਹੜੇ ਰਾਗ ਵਿਚੰਡੇ ਸ਼ੱਗ ਵਿਚੰਡੇ ਜੇ ਲੈ ਕੇ ਆਇਆ ਨਾ, ਪਾਠਕ ਛਾਟਕ ਜੇ, ਇਹ ਆਪਦਾ ਦਿੱਲੀ ਲੈ ਜਾ ਵਾਪਸ। ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਨਾ ਕਰ। ਕੇਜਰੀਵਾਲ, ਤੂੰ ਆਪ ਤਾਂ ਖਤਮ ਹੋਇਆ, ਤੂੰ ਸਾਡੇ ਪੰਜਾਬ ਨੂੰ ਵੀ ਖਤਮ ਕਰੇਗਾ। ਰਹਿਮ ਕਰ ਇਸ ਤੇ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਜੇ ਕਿਤੇ ਪੰਜਾਬੀਆਂ ਦੀ ਅਣਖ ਜਾਗ ਪਈ ਨਾ, ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਥਿਆਉਣੇ। ਬਸ ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ। ਸਾਡੇ ਪੰਜਾਬ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਦੇਣੀ ਬੰਦ ਕਰ ਦੇ, ਬੰਦੇ ਦਾ ਪੁੱਤ ਬਣ ਜਾ ਬਸ। ਧੰਨਵਾਦ, ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।